ਸੰਧੂ ਸਾਹਿਬ, ਆਹ ਡੱਬੀਆਂ ਫੜੋ ਤਿੰਨੇ ਤੇ ਇੱਕ ਇੱਕ ਕਰਕੇ ਨਾ ਕੜਾਹੀ ਦੇ ਵਿੱਚ ਪਾਓ।
ਕੜਾਹੀ 'ਚ ਡੱਬੀਆਂ ਆ ਜਿਹੜੀਆਂ ਸੀਖਾਂ ਹੀ ਪਾਉਣੀਆਂ।
ਹਾਂਜੀ ਹਾਂਜੀ ਹਾਂਜੀ, ਸਾ ਸਾਰੀਆਂ ਸੀਖਾਂ ਵਿੱਚ ਕੜਾਹੀ 'ਚ ਪਾ ਦਿਓ ਤੇ ਐਵੇਂ ਦੀ ਚੀਜ਼ ਆਪਾਂ ਬਣਾਵਾਂਗੇ ਅੱਜ। ਪਿਛਲੀ ਵਾਰੀ ਬਣਾਈ ਸੀ, ਬਹੁਤ ਫਾਇਦੇ ਹੋਏ ਸੀ।
ਇਹਨਾਂ ਸੀਖਾਂ ਦਾ ਕੀ ਬਣੂਗਾ, ਆਪਾਂ ਆਪਦੇ ਦੋਸਤਾਂ ਨੂੰ ਵੀ ਦੱਸ ਦਈਏ ਨਾਲ ਨਾਲ।
ਹਾਂਜੀ, ਦੋਸਤਾਂ ਨੂੰ ਵੀ ਦੱਸਦੇ ਆ, ਪਿਛਲੀਆਂ ਗਰਮੀਆਂ ਵੇਲੇ ਬੜੀ ਫਾਇਦੇ ਦੀ ਚੀਜ਼ ਬਣਾਈ ਸੀ ਦੋਸਤੋ, ਤੇ ਇਸ ਵਾਰੀ ਆਪਾਂ ਫੇਰ ਬਣਾਉਣ ਲੱਗੇ ਆ। ਵੀਡੀਓ ਦੇ ਨਾਲ ਤੁਸੀਂ ਬਣੇ ਰਹੋ, ਕੋਈ ਬਹੁਤਾ ਤੁਹਾਡਾ ਖਰਚਾ ਵੀ ਨਹੀਂ ਹੋਣਾ ਤੇ ਫਾਇਦੇ ਬਹੁਤ ਜ਼ਿਆਦਾ ਹੋ ਜਾਣੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀ ਇੱਕ ਗਲਾਸ ਪਾਣੀ ਦਾ।
ਅੱਛਾ, ਇੱਕ ਗਲਾਸ ਪਾਣੀ ਪਾ ਦਾਂਗੇ।
ਹਾਂਜੀ
ਹੁਣ ਜਲਦੀ ਜਲਦੀ ਦੱਸੋ ਹੁਣ ਅੱਗੇ ਕੀ ਕਰਨਾ ਹੈ? ਪਾਣੀ ਦੇ ਵਿੱਚ ਸੀਖਾਂ ਦਾ ਪਾ ਦੀਆਂ ਆਪਾਂ।
ਹਾਂਜੀ ਹਾਂਜੀ, ਹੁਣ ਆਪਾਂ ਦੋਸਤੋ ਇਹਦੇ ਵਿੱਚ ਦੋ ਤਿੰਨ ਪੱਤੇ ਪਾਵਾਂਗੇ ਜੀ ਤੇਜ ਪੱਤਾ ਦੇ।
ਠੀਕ ਠੀਕ
ਠੀਕ ਹੈ ਜੀ। ਹਾਂਜੀ, ਤੇ ਨਾਲ ਹੀ ਦੋਸਤੋ ਜੇਕਰ ਤੁਹਾਡੇ ਕੋਲੇ ਨਿੰਮ ਦਾ ਤੇਲ ਹੈਗਾ ਤਾਂ ਤਾਂ ਵੀ ਵਧੀਆ, ਨਹੀਂ ਤਾਂ ਤੁਸੀਂ ਜਿਹੜੇ ਨਿੰਮ ਦੇ ਹਰੇ ਪੱਤੇ ਪਾ ਲੈਣੇ ਆ।
ਠੀਕ। ਪਵਨ, ਵੈਸੇ ਬਣ ਕੀ ਰਿਹਾ, ਆਪਾਂ ਆਪਦੇ ਦੋਸਤਾਂ ਨੂੰ ਤਾਂ ਦੱਸੀਏ ਤਾਂ ਹੀ ਉਹ ਵੀਡੀਓ ਪੂਰੀ ਦੇਖਣਗੇ।
ਹਾਂਜੀ, ਇਹ ਆਪਾਂ ਫਾਰਮੂਲਾ ਬਣਾ ਰਹੇ ਹਾਂ ਜੀ ਮੱਖੀਆਂ ਮੱਛਰ ਭਜਾਉਣ ਵਾਲਾ।
ਅੱਛਾ, ਜਿਹੜੇ ਆਪਾਂ ਪਿਛਲੀ ਵਾਰੀ ਪਸ਼ੂਆਂ ਤੇ ਆਪਾਂ ਛਿੜਕਾਅ ਕੀਤਾ ਸੀ ਤੇ ਘਰੇ ਵੀ ਛਿੜਕਾਅ ਕੀਤਾ ਸੀ, ਹਫਤਾ ਹਫਤਾ ਮੱਖੀ ਦਿਸਦੀ ਨਹੀਂ।
ਹਾਂਜੀ ਹਾਂਜੀ, ਪਸ਼ੂਆਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ, ਕਿਉਂਕਿ ਪਸ਼ੂਆਂ ਨੂੰ ਜਿਹੜਾ ਕਿ ਮੱਛਰ ਬਹੁਤ ਤੰਗ ਕਰਦਾ। ਤੇ ਹੁਣ ਆਪਾਂ ਲਿਆ ਜੀ ਪਿਆਜ਼ ਤੇ ਛਿਲਕੇ।
ਪਿਆਜ਼ ਤੇ ਦੋਸਤੋ ਇਹ ਸਾਰਾ ਤੁਹਾਡਾ ਵੇਸਟੇਜ ਸਮਾਨ ਹੈ ਜਾਂ ਘਰੇ ਜਿਹੜਾ ਤੁਹਾਡਾ ਆਲਤੂ ਫਾਲਤੂ ਸਮਾਨ, ਉਹਦੇ ਨਾਲ ਸਾਰਾ ਕੁਝ ਇਹ ਫਾਰਮੂਲਾ ਬਣ ਜਾਣਾ। ਮੈਂ ਕਹਿੰਦਾ ਮੱਖੀ ਨਾ ਨੇੜੇ ਤੇੜੇ ਦੋਸਤੋ ਤੁਹਾਡੇ ਘਰ ਦੇ ਵੀ ਨਹੀਂ ਦਿਸਣੀ।
ਹਾਂਜੀ
ਇੱਕ ਵਾਰੀ ਤੁਸੀਂ ਬਣਾ ਕੇ ਜ਼ਰੂਰ ਦੇਖਿਓ।
ਹਾਂਜੀ ਬਿਲਕੁਲ ਜੀ, ਕਿਉਂਕਿ ਮੱਖੀਆਂ ਹੋ ਹੀ ਬਹੁਤ ਜਾਂਦੀਆਂ ਤੇ ਜਦੋਂ
ਤੇ ਜਿਹੜੀ ਹਿੱਟ ਪਾਉਣ ਉਹ ਤਾਂ ਕੰਮ ਹੀ ਨਹੀਂ ਕਰਦੇ, ਇੱਕ ਵਾਰੀ ਮਾਰੋ ਫੁਹਾਰਾ, ਦੋ ਕੁ ਮਿੰਟ ਉੱਡਦੀਆਂ ਨੇ ਬਸ।
ਹਾਂਜੀ ਹਿੱਟ ਦੀ ਜਿਹੜੀ ਕਿ ਸਮੈਲ ਚੜ੍ਹਦੀ ਆ, ਉਹਦੇ ਵਿੱਚ ਹੁੰਦਾ ਜੀ ਕੈਮੀਕਲ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਪਾਵਾਂਗੇ ਜੀ ਨਿੰਬੂ।
ਠੀਕ
ਠੀਕ ਹੈ ਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇਸ ਪਾਣੀ ਦੇ ਵਿੱਚ ਆਪਾਂ ਰਿੰਨਾਂਗੇ। ਤੇ ਹੁਣ ਆਪਾਂ ਲਿਆ ਜੀ ਕਪੂਰ।
ਠੀਕ ਠੀਕ।
ਕਪੂਰ ਦੀ ਜਿਹੜੀ ਟਿੱਕੀਆਂ, ਖਾਣ ਵਾਲਾ ਕਪੂਰ ਵੀ ਲੈ ਸਕਦੇ ਹੋ, ਦੂਜਾ ਪੂਜਾ ਵਾਲਾ ਕਪੂਰ, ਕੋਈ ਵੀ ਕਪੂਰ ਤੁਹਾਨੂੰ ਮਿਲੇ।
ਦੋਸਤੋ ਇਹਦੇ ਲਾਸਟ ਦੇ ਵਿੱਚ ਇੱਕ ਚੀਜ਼ ਪੈਣੀ ਬਹੁਤ ਹੀ ਜ਼ਰੂਰੀ ਹੈ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ।
ਹਾਂਜੀ ਹਾਂਜੀ, ਉਹ ਆਪਾਂ ਜਦੋਂ ਇਹ ਸਾਰਾ ਕੁਝ ਰਿੰਨ ਲਿਆ ਉਦੋਂ ਪਾਉਣੀ ਆ, ਤੇ ਉਹ ਉਹ ਜ਼ਰੂਰੀ ਵੀ ਬਹੁਤ ਹੈਗੀ ਆ। ਪਾਣੀ ਦੇ ਵਿੱਚ ਆਪਾਂ ਅੱਗ ਦੇ ਉੱਪਰ ਉਹ ਨਹੀਂ ਪਾ ਸਕਦੇਗੇ।
ਠੀਕ
ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਿੰਮ ਦਾ ਤੇਲ।
ਠੀਕ
ਠੀਕ ਹੈ ਜੀ, ਤੁਸੀਂ ਸਰੋਂ ਦਾ ਤੇਲ ਵੀ ਪਾ ਸਕਦੇ ਹੋ, ਪਰ ਆਪਾਂ ਨਿੰਮ ਦਾ ਤੇਲ ਹੀ ਲਿਆ, ਕਿਉਂਕਿ ਨਿੰਮ ਦਾ ਤੁਹਾਨੂੰ ਪਤਾ ਕੁੜੱਤਣ ਵਾਲਾ, ਜਿਵੇਂ ਆਪਾਂ ਨਿੰਮ ਦੇ ਪੱਤੇ ਪਾਏ ਆ ਉਵੇਂ ਤੇਲ ਵੀ ਜਿਹੜਾ ਜ਼ਿਆਦਾ ਕੁੜੱਤਣ ਵਾਲਾ ਹੁੰਦਾ ਜੀ।
ਹੂੰ ਠੀਕ।
ਇਹ ਆਪਾਂ ਰਿੰਨ ਲਿਆ ਜੀ ਪੂਰਾ ਦਸ ਮਿੰਟ। ਤੇ ਜਿਹੜੇ
ਤੇ ਪਵਨ, ਸਮੈਲ ਕਿੰਨੀ ਤੇਜ਼ ਹੈ, ਮੱਖੀਆਂ ਤਾਂ ਹੁਣੇ ਹੀ ਭੱਜ ਗਈਆਂ ਸਾਰੀਆਂ।
ਹਾਂਜੀ, ਇੱਕ ਵੀ ਮੱਖੀ ਤੁਸੀਂ ਦੇਖ ਲਓ ਕਿਤੇ ਆਪਣੇ ਨਜ਼ਰ ਨਹੀਂ ਆ ਰਹੀ। ਪਹਿਲਾਂ ਮੱਖੀਆਂ ਸੀਗੀਆਂ ਕੋਲ, ਤੇ ਹੁਣ ਜਿਹੜਾ ਕਿ ਦੋਸਤੋ ਤੁਸੀਂ ਦੇਖ ਲਓ ਦਸ ਮਿੰਟ ਰਿੰਨਣ ਤੋਂ ਬਾਅਦ ਆ ਦੇਖੋ ਜਿਹੜਾ ਕਲਰ ਆ ਪੂਰਾ ਆ ਚੁੱਕਿਆ। ਹਾਂਜੀ, ਹੁਣ ਆਪਾਂ ਇਹਨੂੰ ਛਾਣ ਲੈਨੇ ਆ।
ਠੀਕ ਹੈ ਦੋਸਤੋ, ਪੂਰਾ ਇਹਨੂੰ ਉਬਾਲੇ ਦਵਾ ਲੈਣੇ ਤੇ ਫਿਰ ਤੁਸੀਂ ਛਾਣ ਲੈਣਾ। ਹੁਣ ਮੇਰੇ ਤੋਂ ਖੜਾ ਨਹੀਂ ਜਾਂਦਾ, ਇੰਨੀ ਜ਼ਿਆਦਾ ਸਮੈਲ ਆ ਰਹੀ ਹੈ ਨਾ।
ਹਾਂਜੀ, ਬਹੁਤ ਜ਼ਿਆਦਾ। ਤੇ ਹੁਣ ਦੋਸਤੋ ਇਹਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਮਿਲਾਵਾਂਗੇ, ਜਿਹਦੇ ਨਾਲ ਆ ਜਿਹੜਾ ਕਿ ਇਹ ਹੋਰ ਵੀ ਜ਼ਿਆਦਾ ਅਸਰਦਾਰ ਬਣ ਜਾਊਗਾ।
ਓਹੋ,
ਉਹ ਚੀਜ਼ਾਂ ਦੋ ਪਾਉਣੀਆਂ ਜ਼ਰੂਰੀ ਆ, ਉਹਨਾਂ ਨੂੰ ਆਪਾਂ ਅੱਗ ਤੇ ਨਹੀਂ ਪਾਉਣਾਗਾ। ਤੇ ਇਸ ਤਰ੍ਹਾਂ ਆਪਾਂ ਜਿਹੜੇ ਜਦੋਂ ਆਪਣਾ ਪਾਣੀ ਥੋੜਾ ਜਿਹਾ ਕੋਸਾ ਹੋ ਜਾਊਗਾ ਫਿਰ ਆਪਾਂ ਇਹਨਾਂ ਨੂੰ ਪਾਵਾਂਗੇ। ਠੀਕ ਹੈ ਜੀ।
ਪਵਨ, ਆਹ ਦੇਖ ਮੱਖੀਆਂ ਸਮੈਲ ਨਾਲ ਮਰਨ ਵੀ ਲੱਗ ਗਈਆਂ, ਦੇਖੀ।
ਹਾਂਜੀ, ਆਹ ਦੇਖੋ ਬੌਂਦਲੀ ਜਾਂਦੀਆਂ ਕਿਵੇਂ। ਆਪਾਂ ਹਜੇ ਤਾਂ ਉੱਥੇ ਐਕਸਪੈਰੀਮੈਂਟ ਕਰਦੇ ਹਾਂ ਜਿੱਥੇ ਮੱਖੀਆਂ ਬਹੁਤ ਜ਼ਿਆਦਾ, ਤੇ ਬੋਤਲ ਦੇ ਵਿੱਚ ਆਪਾਂ ਭਰ ਲਈਏ, ਤੇ ਜਿਹੜੀਆਂ ਦੋ ਚੀਜ਼ਾਂ ਰਹਿ ਗਈਆਂ ਸੀ ਉਹ ਵੀ ਆਪਾਂ ਹੁਣ ਬੋਤਲ ਦੇ ਵਿੱਚ ਪਾ ਲਈਏ।
ਠੀਕ। ਓਹੋ, ਆਹ ਕਿਵੇਂ ਮਰ ਗਈਆਂ ਪਵਨ, ਭੱਜਦੀਆਂ ਵੇਖ।
ਆਹ ਦੇਖੋ ਮੱਖੀਆਂ ਵੀ ਕੋਲੇ ਆ ਵੀ ਰਹੀਆਂ ਸਮੈਲ ਦੇ ਤੇ ਮਰ ਵੀ ਜਾ ਰਹੀਆਂ। ਲਓ ਜੀ, ਸਾਰਾ ਲਿਕੁਇਡ ਆਪਾਂ ਦੋਸਤੋ ਭਰ ਲੈਣਾ। ਦੋਸਤੋ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਥੋੜੀ ਜੀ ਫਰਨੈਲ।
ਫਰਨੈਲ ਤੇ ਥੋੜਾ ਜਿਹਾ ਦੋਸਤੋ ਵਿੱਚ ਮਿਕਸ ਕੀਤਾ ਡੀਜ਼ਲ।
ਫਰਨੈਲ ਜਿਹੜੀ ਪੋਚਾ ਵਗੈਰਾ ਵਾਲੀ ਹੁੰਦੀ ਆ। ਹਾਂਜੀ, ਡੀਜ਼ਲ ਤੇ ਫਰਨੈਲ ਦੋਨੇ ਚੀਜ਼ਾਂ ਤੁਸੀਂ ਇਹਦੇ ਵਿੱਚ ਪਾ ਲੈਣੀਆਂ।
ਠੀਕ ਠੀਕ। ਆਹ ਤਾਂ ਯਾਰ ਕਮਾਲ ਹੋ ਗਈ ਪਵਨ, ਇੰਨੀ ਛੇਤੀ ਤਾਂ ਅਸਰ ਪਿਛਲੇ ਸਾਲ ਵੀ ਨਹੀਂ ਕੀਤਾ ਸੀ ਜਿੰਨਾ ਹੁਣ ਕਰਤਾ ਇਹਨੇ।
ਆ ਬਸ ਦੇਖੀ ਚੱਲੋ, ਹੁਣ ਆਪਾਂ ਜਿਹੜਾ ਕਿ ਬਾਹਰ ਪਸ਼ੂਆਂ ਕੋਲੇ ਵੀ ਤੇ ਉੱਥੇ ਜਿਹੜਾ ਰਸੋਈ ਦੇ ਕੋਲ ਬਹੁਤ ਜ਼ਿਆਦਾ ਸਾਰੀਆਂ ਮੱਖੀਆਂ ਨੇ, ਉਹਨਾਂ ਤੇ ਵੀ ਆਪਾਂ ਛਿੜਕਾਅ ਕਰਦੇ ਹਾਂ ਤੇ ਰਿਜ਼ਲਟ ਤੁਹਾਡੇ ਸਾਹਮਣੇ ਵਿਖਾਉਂਦੇ ਹਾਂ। ਰਸੋਈ 'ਚ ਸਭ ਤੋਂ ਜ਼ਿਆਦਾ ਮੱਖੀਆਂ ਹੁੰਦੀਆਂ, ਆਪਾਂ ਰਸੋਈ ਦੇ ਵਿੱਚ ਜਿਹੜੀ ਕਿ ਇਹਦੀ ਸਪਰੇਅ ਕਰ ਦਿੰਨੇ ਆ।
ਤੇ ਦੋਸਤੋ, ਤੁਸੀਂ ਦੇਖ ਹੀ ਲਓ ਰਿਜ਼ਲਟ, ਦੇਖੋ ਕਿਵੇਂ ਮਤਲਬ ਕਿ ਮਰ ਰਹੀਆਂ ਤੜਫ ਤੜਫ ਕੇ। ਆਹ ਦੇਖੋ ਤੁਸੀਂ,
ਹਾਂਜੀ, ਇੱਧਰ ਵੀ ਵੇਖੋ, ਇੱਧਰ ਪਿੱਛੇ ਤੁਹਾਡੇ ਆ ਦੇਖੋ ਕਿੰਨੀਆਂ ਮੱਖੀਆਂ ਜਿਹੜੀਆਂ ਮਰੀਆਂ ਪਈਆਂ।
ਆਹ ਦੇਖੋ ਦੋਸਤੋ, ਇੰਨਾ ਜ਼ਿਆਦਾ ਅਸਰ,
ਸਾਰੀਆਂ ਚੀਜ਼ਾਂ ਦੋਸਤੋ, ਜੋ ਵੀ ਤੁਹਾਡੇ ਰਸੋਈ ਦੇ ਵਿੱਚ ਸਮਾਨ ਪਿਆ, ਉਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਢੱਕ ਜ਼ਰੂਰ ਦਿਓ ਤੇ ਬਾਅਦ ਚ ਤੁਸੀਂ ਸਪਰੇਅ ਜਿਹੜੀ ਛਿੜਕ ਦੇਣੀ ਹੈ ਤੇ ਗੇਟ ਆ ਜਿਹੜਾ ਰਸੋਈ ਦਾ ਕਰ ਦੇਣਾ ਬੰਦ।
ਇੰਨੀ ਜ਼ਿਆਦਾ ਸਮੈਲ ਦੋਸਤੋ ਤਿੱਖੀ ਆ, ਦੇਖੋ ਤੁਸੀਂ ਮੱਖੀਆਂ ਦਾ ਮੈਂ ਕਹਿੰਦਾ ਵੀ ਨਾਲ ਦੀ ਨਾਲ ਹੀ ਅਸਰ ਹੋ ਰਿਹਾ, ਸਾਰੀ ਰਸੋਈ ਭਰ ਗਈ ਪਵਨ ਪੰਜਾਂ ਮਿੰਟਾਂ ਦੇ ਵਿੱਚ।
ਹਾਂਜੀ, ਬਿਲਕੁਲ ਜੀ।
ਆ ਦੇਖੋ ਦੋਸਤੋ।
ਹਾਂਜੀ ਹਾਂਜੀ, ਤੇ ਇਸੇ ਤਰ੍ਹਾਂ ਹੀ ਤੁਸੀਂ ਪਸ਼ੂਆਂ ਕੋਲ ਵੀ ਇਹਦਾ ਸਪਰੇਅ ਦਾ ਇਸ ਦਾ ਛਿੜਕਾਅ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਵਾਰੀ ਅਜਮਾ ਕੇ ਜ਼ਰੂਰ ਦੇਖਿਓ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।